ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਤੇ ਇਸ ਕਰਕੇ ਆਪਾਂ ਅੱਜ ਲੈ ਕੇ ਆਏ ਆ ਗਰਮੀਆਂ ਸਪੈਸ਼ਲ ਜਲਜੀਰਾ ਠੰਡਾ ਸ਼ਰਬਤ। ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਬਣਾਵਾਂਗੇ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਸ਼ਰਬਤ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੜਾਹੀ ਨੂੰ ਗੈਸ ਦੇ ਉੱਪਰ ਰੱਖ ਲਿਆ ਗਾ। ਕੜਾਹੀ ਦੇ ਵਿੱਚ ਪਾ ਦਾਂਗੇ ਇੱਕ ਚਮਚ ਸਾਬਤ ਕਾਲੀ ਮਿਰਚ, ਡੇਢ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ। ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ, ਜ਼ਿਆਦਾ ਨਹੀਂ ਭੁੰਨਣਾ, ਹਲਕਾ ਜਿਹਾ ਭੁੰਨਣਾ, ਸਿਰਫ ਆਪਾਂ ਇਹਨਾਂ ਦਾ ਕੱਚਾਪਨ ਜਿਹਾ ਦੂਰ ਕਰਨਾ ਗਾ। ਹਾਂਜੀ, ਜੀਰੇ ਨੂੰ ਤੇ ਸਾਬਤ ਮਿਰਚਾਂ ਨੂੰ ਆਪਾਂ ਭੁੰਨ ਲਿਆ, ਤੁਸੀਂ ਦੇਖ ਸਕਦੇ ਹਲਕਾ ਜਿਹਾ ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ। ਤੇ ਗੈਸ ਕਰ ਦਾਂਗੇ ਬੰਦ। ਇਹਨਾਂ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਤੇ ਮਿਰਚਾਂ ਨੂੰ ਹੁਣ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਤੇ ਜਦੋਂ ਇਹ ਠੰਡਾ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਨਾਂ ਦਾ ਬਣਾਵਾਂਗੇ ਪਾਊਡਰ। ਤੇ ਥੋੜ੍ਹਾ ਜਿਹਾ ਮੇਰੇ ਕੋਲ ਹੈਗਾ, ਪੰਜ ਛੇ ਪੱਤੀਆਂ ਹੈਗੀਆਂ ਮੇਰੇ ਕੋਲੇ ਪੁਦੀਨੇ ਦੀਆਂ, ਤੇ ਪੁਦੀਨੇ ਨੂੰ ਮੈਂ ਸੁਕਾ ਲਿਆ ਸੀਗਾ, ਤੇ ਸੁਕਾਇਆ ਹੋਇਆ ਪੁਦੀਨਾ ਵੀ ਆਪਾਂ ਐਡ ਕਰ ਦਾਂਗੇ। ਤੇ ਹੁਣ ਆਪਾਂ ਜਦੋਂ ਇਹ ਠੰਡਾ ਹੋ ਗਿਆ ਹਲਕਾ ਜਿਹਾ, ਉਸ ਤੋਂ ਬਾਅਦ ਆਪਾਂ ਇਹਨਾਂ ਦਾ ਪਾਊਡਰ ਬਣਾਵਾਂਗੇ। ਹਾਂਜੀ, ਜੀਰਾ ਤੇ ਕਾਲੀਆਂ ਮਿਰਚਾਂ ਤੇ ਪੁਦੀਨੇ ਦੀਆਂ ਪੱਤੀਆਂ ਤੇ ਬਿਲਕੁਲ ਪਾਊਡਰ ਬਣਾ ਲਿਆ ਪੀਸ ਕੇ, ਬਹੁਤ ਵਧੀਆ ਜਿਹੜਾ ਇਹ ਪਾਊਡਰ ਬਣ ਗਿਆ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਗੈਸ ਨੇ। ਆਪਾਂ ਗੈਸ ਦੇ ਉੱਪਰ ਕੜਾਹੀ ਨੂੰ ਰੱਖ ਲਿਆ। ਕੜਾਹੀ ਦੇ ਵਿੱਚ ਇੱਕ ਕੌਲੀ ਖੰਡ ਪਾ ਦਾਂਗੇ, ਤੇ ਜਿਹੜੀ ਕੌਲੀ ਨਾਲ ਆਪਾਂ ਹੁਣ ਖੰਡ ਲੈਤੀ, ਉਸੇ ਕੌਲੀ ਨਾਲ ਹੀ ਆਪਾਂ ਪਾਣੀ ਪਾ ਦਾਂਗੇ। ਇੱਕ ਕੌਲੀ, ਦੋ ਕੌਲੀਆਂ। ਇੱਕ ਕੌਲੀ ਦੀ ਇੱਕ ਕੌਲੀ ਆਪਾਂ ਖੰਡ ਲੈਤੀ ਸੀਗੀ ਤੇ ਦੋ ਕੌਲੀਆਂ ਆਪਾਂ ਪਾਣੀ ਦੀਆਂ ਪਾਤੀਆਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਖੋਰ ਲਾਂਗੇ ਖੰਡ ਨੂੰ। ਹਾਂਜੀ, ਖੰਡ ਨੂੰ ਆਪਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਖੋਰ ਲਿਆ ਗਾ। ਤੇ ਕੋਈ ਆਪਾਂ ਚਾਸ਼ਨੀ ਨਹੀਂ ਇਹਦੀ ਤਿਆਰ ਕਰਨੀ, ਨਾ ਕੋਈ ਇੱਕ ਤਾਰ ਵਾਲੀ, ਨਾ ਕੋਈ ਦੋ ਤਾਰ ਵਾਲੀ, ਤੇ ਸਿਰਫ ਆਪਾਂ ਖੰਡ ਨੂੰ ਮੈਲਟ ਹੀ ਕਰਨਾ ਸੀਗਾ। ਤੇ ਦੋ ਤਿੰਨ ਆਪਾਂ ਉਬਾਲ ਦਵਾਵਾਂਗੇ। ਇੱਕ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ, ਇੱਕ ਚਮਚ ਪਾ ਦਾਂਗੇ ਆਪਾਂ ਕਾਲਾ ਨਮਕ। ਤੇ ਹੁਣ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਜਲਜੀਰਾ ਬਹੁਤ ਵਧੀਆ ਬਣਦਾ ਗਾ ਤੇ ਆਪਾਂ ਬਹੁਤ ਹੀ ਟੇਸਟੀ ਬਣਾਵਾਂਗੇ। ਹੁਣ ਆਪਾਂ ਮਸਾਲਾ ਐਡ ਕਰਾਂਗੇ, ਜੀਰਾ ਜਿਹੜਾ ਆਪਾਂ ਤੇ ਕਾਲੀਆਂ ਮਿਰਚਾਂ ਪੀਸ ਕੇ ਰੱਖੀਆਂ। ਸਾਰਾ ਹੀ ਜਿਹੜਾ ਜੀਰਾ ਪਾਊਡਰ ਆਪਾਂ ਪਾ ਦਾਗਾ ਖੰਡ ਦੇ ਵਿੱਚ। ਤੇ ਜੇ ਆਪਾਂ ਜ਼ਿਆਦਾ ਹੀ ਸ਼ਰਬਤ ਬਣਾ ਕੇ ਰੱਖਣਾ ਹੈਗਾ, ਸਟੋਰ ਕਰਕੇ ਰੱਖਣਾ, ਤੇ ਤੁਸੀਂ ਫਿਰ ਜ਼ਿਆਦਾ ਵੀ ਸਮਾਨ ਪਾ ਸਕਦੇ ਹੈਗੇ ਆ। ਹੁਣ ਆਪਾਂ ਸਾਰਾ ਮਸਾਲਾ ਮਿਕਸ ਕਰਤਾ ਤੇ ਹੁਣ ਆਪਾਂ ਨਾ ਦੋ ਤਿੰਨ ਉਬਾਲ ਦਵਾਵਾਂਗੇ। ਥੋੜ੍ਹਾ ਜਿਹਾ ਗਾੜਾ ਹੋ ਗਿਆ ਨਾ, ਉਸ ਤੋਂ ਬਾਅਦ ਆਪਾਂ ਇਹਨੂੰ ਲਾਵਾਂਗੇ ਕੜਾਹੀ ਨੂੰ ਗੈਸ ਦੇ ਉੱਪਰ।
ਹਾਂਜੀ, ਸ਼ਰਬਤ ਬਣ ਕੇ ਰੈਡੀ ਹੈ, ਤੁਸੀਂ ਦੇਖ ਸਕਦੇ ਆ। ਦੋ ਕੌਲੀਆਂ ਆਪਾਂ ਪਾਣੀ ਦੀਆਂ ਪਾਈਆਂ ਸੀਗੀਆਂ, ਸਿਰਫ ਇੱਕ ਕੌਲੀ, ਡੇਢ ਕੁ ਕੌਲੀ ਰਹਿ ਗਈ ਆ ਪਾਣੀ ਦੀ। ਤੁਸੀਂ ਦੇਖ ਸਕਦੇ ਹੋ, ਸ਼ਰਬਤ ਆਪਣਾ ਬਣ ਕੇ ਰੈਡੀ। ਤੇ ਹੁਣ ਗੈਸ ਕਰ ਦਾਂਗੇ ਆਪਾਂ ਬੰਦ ਤੇ ਕੜਾਹੀ ਨੂੰ ਆਪਾਂ ਗੈਸ ਦੇ ਉੱਪਰੋਂ ਲਾਹ ਲਾਂਗੇ। ਹੁਣ ਆਪਾਂ ਇਹਨੂੰ ਠੰਡਾ ਕਰਾਂਗੇ। ਹਾਂਜੀ, ਸ਼ਰਬਤ ਠੰਡਾ ਹੋ ਗਿਆ, ਹਲਕਾ ਜਿਹਾ, ਥੋੜ੍ਹਾ ਜਿਹਾ ਗਰਮ ਆ, ਜ਼ਿਆਦਾ ਨਹੀਂ ਗਰਮ। ਤੇ ਹੁਣ ਆਪਾਂ ਇਸ ਭਾਂਡੇ ਦੇ ਵਿੱਚ ਇਹਨੂੰ ਪੁਣ ਲਾਂਗੇ। ਇਹਦੇ ਵਿੱਚ ਨਾ ਚਮਚਾ ਮਾਰ ਦਾਂਗੇ ਤੇ ਚੰਗੀ ਤਰ੍ਹਾਂ ਫਿਰ ਪੁਣੀ ਜਾਊਗੀ। ਕਈ ਵਾਰ ਜਿਹੜੀ ਮਾੜੀ ਮੋਟੀ ਵੇਸਟਿੰਗ ਹੋਊਗੀ ਨਾ, ਮੋਟਾ ਮੋਟਾ ਜਿਹੜਾ ਮਸਾਲਾ ਕਈ ਵਾਰ ਹੋ ਜਾਂਦਾ ਗਾ, ਤੇ ਹੁਣ ਉਹ ਜਿਹੜਾ ਇਸ ਤਰ੍ਹਾਂ ਪੁਣਿਆ ਜਾਊਗਾ। ਆ ਮੋਟਾ ਮੋਟਾ ਮਸਾਲਾ ਇਸ ਤਰ੍ਹਾਂ ਰਹਿ ਗਿਆ, ਕਿਉਂਕਿ ਆਪਾਂ ਤਾਂ ਪੁਣਿਆ ਗਾ। ਫਿਰ ਸਾਫ਼ ਜਿਹੜਾ ਸ਼ਰਬਤ ਆ, ਉਹ ਆਪਾਂ ਭਾਂਡੇ ਦੇ ਵਿੱਚ ਹੁਣ ਪੁਣ ਲਿਆ ਤੇ ਸਾਰਾ ਪੁਣ ਲਾਂਗੇ ਆਪਾਂ। ਲੈ ਲਏ ਆਪਾਂ ਕੱਚ ਦੇ, ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਸ਼ਰਬਤ ਗਲਾਸਾਂ ਦੇ ਵਿੱਚ ਪਾ ਲਾਂਗੇ, ਸਿਰਫ ਦੋ ਦੋ ਚਮਚ ਦੇ ਹਿਸਾਬ ਨਾਲ ਪਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਸਿੱਟ ਦਾਂਗੇ ਬਰਫ਼ ਦੇ ਟੁਕੜੇ। ਜੀ, ਦੋ ਤਿੰਨ ਨਿੰਬੂਆਂ ਦਾ ਰਸ ਲੈ ਲਿਆ, ਇਹ ਮੈਂ ਪਹਿਲਾਂ ਹੀ ਕੱਢ ਕੇ ਰੱਖ ਲਿਆ ਸੀਗਾ, ਤੇ ਹੁਣ ਆਪਾਂ ਇਹ ਐਡ ਕਰਾਂਗੇ। ਹੁਣ ਆਪਾਂ ਠੰਡਾ ਪਾਣੀ ਐਡ ਕਰਾਂਗੇ। ਪਾਣੀ ਪਾਤਾ ਗਾ ਤੇ ਇੱਕ ਇੱਕ ਚਮਚਾ ਆਪਾਂ ਪਾ ਦਾਂਗੇ ਨਮਕੀਨ ਬੂੰਦੀ। ਬਿਨਾਂ ਬੂੰਦੀ ਤੋਂ ਵੀ ਜਲਜੀਰੇ ਨੂੰ ਤੁਸੀਂ ਪੀ ਸਕਦੇ ਆ, ਪਰ ਜੇ ਜ਼ਿਆਦਾ ਹੀ ਟੇਸਟ ਵਧਾਉਣਾ ਹੋਵੇ ਤੇ ਇਸ ਤਰ੍ਹਾਂ ਤੁਸੀਂ ਨਮਕੀਨ ਬੂੰਦੀ ਪਾ ਕੇ ਤੇ ਤੁਸੀਂ ਪੀ ਸਕਦੇ ਆ। ਠੰਡਾ ਠੰਡਾ ਜਿਹੜਾ ਜਲਜੀਰਾ ਸ਼ਰਬਤ ਬਣ ਕੇ ਤਿਆਰ ਆ। ਜੇ ਤੁਸੀਂ ਜ਼ਿਆਦਾ ਸ਼ਰਬਤ ਬਣਾ ਕੇ ਸਟੋਰ ਕਰਕੇ ਰੱਖਣਾ ਤੇ ਤੁਸੀਂ ਇਸ ਤਰ੍ਹਾਂ ਜ਼ਿਆਦਾ ਵੀ ਬਣਾ ਕੇ ਤੇ ਸਟੋਰ ਕਰਕੇ ਫਰਿੱਜ ਦੇ ਵਿੱਚ ਰੱਖ ਸਕਦੇ ਆ। ਜਦੋਂ ਵੀ ਆਪਾਂ ਨੂੰ ਗਰਮੀ ਕਈ ਵਾਰ ਲੱਗਦੀ ਤੇ ਘਬਰਾਹਟ ਹੁੰਦੀ ਹੈਗੀ ਆ, ਤੇ ਜਾਂ ਕਈ ਵਾਰ ਆਪਣੇ ਰੋਟੀ ਪਾਣੀ ਖਾਧਾ ਹਾਜ਼ਮੇ ਨਹੀਂ ਆਉਂਦਾ, ਉਸ ਤੋਂ ਬਾਅਦ ਰੋਟੀ ਪਾਣੀ ਖਾ ਕੇ ਜਾਂ ਘਬਰਾਹਟ ਹੁੰਦੀ ਹੋਵੇ ਤੇ ਤੁਸੀਂ ਜਲਜੀਰਾ ਸ਼ਰਬਤ ਘਰੇ ਪਿਆ ਹੋਊਗਾ ਤੇ ਤੁਸੀਂ ਇਸ ਤਰ੍ਹਾਂ ਠੰਡਾ ਠੰਡਾ ਜਲਜੀਰਾ ਬਣਾ ਕੇ ਪੀ ਸਕਦੇ ਹੋ। ਬਹੁਤ ਟੇਸਟੀ ਲੱਗਦਾ ਤੇ ਹਾਜ਼ਮੇ ਵੀ ਖਾਧਾ ਪੀਤਾ ਜਲਦੀ ਕਰ ਦਿੰਦਾ।